ਮਾਤਾ ਜੀ ਤੁਹਾਡਾ ਮੇਰੇ ਨਜ਼ਰੀਨਾ ਕਿ ਕਿਸ ਤਰ੍ਹਾਂ ਹੋਇਆ ਹਸਾ ਤੁਹਾਡੇ ਬੇਟੇ ਨੇ ਹਾਂ ਸਾਰੇ ਬੈਠੇ ਹੀ ਪੀਰ ਦੀ ਜਗ੍ਹਾ ਤੇ ਪੀਂਦਾ ਹੈ ਪੇਪਰ ਪੂਪਰ ਪੀਂਦਾ ਹੈ ਤੇ ਮੇਰੇ ਬਟੇ ਦੇ ਡੱਕੇ ਵੀ ਨਾ ਪੀਉ ਉਹ ਅੱਧੀ ਰਾਤ ਆਪਣੇ ਘਰੇ ਜਾਵੋ ਤੇ ਪੁਕਾਰੀਆਂ ਮੰਡੇ ਨੇ ਉਹ ਕਹਿੰਦਾ ਤੂੰ ਇੱਥੇ ਜਗ੍ਹਾ ਦਾ ਮਾਲਕ ਆ ਅਈ ਤੇ ਇੱਥੇ ਬਹਿਣਾ ਉਹਨੇ ਤਾਂ ਉਹਨੇ ਉਹਨੇ ਪੀ ਉਹਨੇ ਕਿ ਉਹਨੇ ਮਰਕੇ ਦੰਦ ਉਹ ਰੋੜ ਤੱਕ ਹਮਾਰ ਕੇ ਸੋਰਤਾ ਥੱਲੇ ਉਹਨੇ ਟਚ ਕੇ ਬਾਬੇ ਢੇਰੀ ਦੀ ਚੋਕ ਕੇ ਤੇ ਸਿਰ ਚ ਮਾਰ ਦਿੱਤੀ ਮੈਂ ਡੱਕ ਦੇ ਦੀ ਨਾ ਮਾਰੀ ਨਾ ਮਾਰੀ ਉਹਨੇ ਚੋਕ ਕੇ ਮਾਰੀ ਦਿੱਤੀ ਚਾਰ ਬੱਚੇ ਉਹਦੇ ਇੱਕ ਗੁੱਟੀ ਆ ਤਿੰਨ ਕਾਕੇ ਆ ਤੁਹਾਡਾ ਬਚਾ ਵਸੇ ਝਗੜਾ ਹੋ ਗਿਆ ਤੇ ਕਿਹੜੇ ਦਿਨ ਦਾ ਸੀ ਤੇ 30 ਤਰੀਕ ਦੀ ਹੋਈ ਆ ਤੇ ਜਿਹਨਾਂ ਨੇ ਹਮਲਾ ਕੀਤਾ ਮਾਰਿਆ ਉਹਨਾਂ ਦਾ ਨਾਮ ਕੀ ਆ ਉਹ ਇੱਕ ਬਲਦੇਵ ਆ ਇੱਕ ਗੈਵੀ ਆ ਇੱਕ ਛਨੀਰ ਉਸ ਮੁੰਡੇ ਦੇ ਨਾਲ ਇੱਕ ਦੀਪਕੇ ਬਾਕੀ ਪੰਜ ਕੋਈ ਜਗਾ ਬਾਕੀ ਨਹੀਂ ਵੇਖੇ ਮੀ ਕੀ ਮੰਗ ਕਰਦੇ ਤੁਸੀਂ ਕੰਮ ਦੇ ਸਾੜੀ ਧੋਰੀ ਜਾਨੀ ਸਾਡੇ ਤੇ ਇਨਸਾਫ ਦੀ ਮੰਗ ਕਰਦੇ ਸੀ ਇਨਸਾਫ ਦੀ ਮੰਗ ਕੋਈ ਨਾ ਕੋਈ ਵਿਅਕਤੀ ਦੀ ਡੈਥ ਹੋਈ ਆ ਉਹਦੇ ਸਬੰਦ ਚ ਕੀ ਕਾਰਵਾਈ ਕੀਤੀ ਗਈ ਮਰਾਤਪੁਰੇ ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਕਿ ਇੱਕ ਉੱਤੇ ਝੁੱਗੀਆਂ ਚੌਂਕੜੀ ਮਰਾਤਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ 22 ਤਰੀਕ ਦਾ ਵਕੂਆ ਵੀ 22 ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉੱਥੇ ਪੀਰ ਦੀ ਜਗ੍ਹਾ ਲੱਗੇ ਸਿਗਰਟ ਬੀ ਜਾਂ ਪੀਂਦੇ ਹੀ ਬਲਦੇਵ ਸਿੰਘ ਤੇ ਕੈ ਵੀ ਤੇ ਇਹਦੇ ਮਰਨ ਵਾਲੇ ਸ਼ਰੀਰ ਨੇ ਉਹਨਾਂ ਨੂੰ ਕਿਹਾ ਵੀ ਪੀੜਤੀ ਜਗ੍ਹਾ ਲੱਗੇ ਨਾ ਵੀੜੀਆਂ ਉਹ ਇਹ ਵਜ੍ਹਾ ਰंजਿਸ਼ ਕਰਕੇ ਉਹਨਾਂ ਨੇ ਫੜ ਕੇ ਦੋ ਤੇ ਸਿਰ ਤੇ ਇਟ ਮਾਰੀ ਜਿਹੜਾ ਉਹਦੇ ਸੱਤ ਲੱਗੀ ਜਿਆਦਾ ਸਿਰ ਟੋਨ ਕਰਕੇ ਇਹਨਾਂ ਨੇ ਕਿਸੇ ਇਨਫੋਰਮੇਸ਼ਨ ਨਹੀਂ ਦਿੱਤੀ ਇਹਨਾਂ ਹਸਪਤਲ ਦਾ ਫਿਕਰਾਤਾ ਅੰਮ੍ਰਿਤਸਰ ਅੱਜ ਸਵੇਰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜਿਹਦੇ ਉਹਦੇ ਕਰਕੇ ਉਹਦੇ ਪਿਆਰ ਲਿਖ ਕੇ ਇਹ ਉਹਨਾਂ ਦੀ ਕਾਰਵਾਈ ਕੀਤੀ ਗਈ ਹੈ ਜੀ ਉਹ ਜਮਦਰ ਕੀ ਨਾਮ ਹੈ ਤੇ ਬਗੋਂ ਦਾ ਕੀ ਨਾਮ ਹੈ ਮਨਨਾਲ ਜਨਾ ਸ਼ਨੀ ਕੁਮਾਰ ਇਹ ਵੀ ਉਹਨਾਂ ਝੁਗਿਆਂ ਚੋਂ ਬੜੇ ਦਾ ਹੀ ਹੈ ਤੇ ਜਿਹੜਾ ਦੋਸ਼ੀ ਇਹਦੇ ਬੰਦੀਪ ਸਿੰਘ ਤੇ ਜਾਣੀ ਇਹ ਵੀ ਉਹਨਾਂ ਦੇ ਨਾਲ ਦੀ ਲੱਗੀ ਕਾਰੀ ਦਿਨ ਦੇ ਚੁਬੀ ਉੱਠੀ ਜੋ ਮਰਦਬੁਰ ਅੱਗੇ ਕੀ ਕਰ ਲਈ ਰਾਸ਼ਟਰੀ ਕੋਈ ਮਾਮਲਾ ਮੁਕੰਮਲ ਦਰਜ ਕੀਤਾ ਗਿਆ ਜੀ ਤੇ ਜਿਹੜੀਆਂ ਦੋਸ਼ੀਆਂ ਨੇ ਇਹ ਪਾਲ ਯਾਰੀ ਆ